ਤੇ ਜਦੋਂ ਦੇਖਿਆ ਤੇ ਮੋਟਰਸਾਈਕਲ ਨਾਲ ਘੜੀਸ ਹੁੰਦਾ ਆਉਂਦਾ ਸੀ, ਅੱਗ ਨਿਕਲ।
ਤੇ ਵੈਸੇ ਨਾਮ ਮੇਰਾ ਨਾਲ ਲੋੜ ਨਹੀਂ ਕੋਈ, ਮੇਰੇ ਕੋਲ ਸਾਰਾ ਕੁਝ ਹੈ, ਲਾਇਸੈਂਸ ਹੈ, ਸਭ ਕੁਝ ਹੈ ਵਾ ਯੂਕੇ ਦਾ। ਮੈਂ ਗੱਡੀ ਚਲਾਉਂਦਾ, ਮੋਹਰੇ ਬੰਦਾ ਆ ਗਿਆ।
ਹੋਇਆ ਕਿੱਦਾਂ ਇਹ?
ਮੈਨੂੰ ਕੀ ਪਤਾ ਕਿੱਦਾਂ ਹੋਇਆ, ਮੋਹਰੇ ਬੰਦਾ ਆ ਗਿਆ ਇੱਥੇ ਰਾਤ ਨੂੰ, ਤੁਹਾਨੂੰ ਕੀ ਦੀਦਾ?
ਗੁਰਾਇਆ ਵਿਖੇ ਇੱਕ NRI ਆਪਣੀ ਗੱਡੀ ਹੇਠਾਂ ਮੋਟਰਸਾਈਕਲ ਨੂੰ ਕਈ ਕਿਲੋਮੀਟਰ ਤੱਕ ਘੜੀਸਦਾ ਹੀ ਲੈ ਆਇਆ, ਜਿਸ ਨਾਲ ਜਿੱਥੇ ਦੋ ਮੋਟਰਸਾਈਕਲ ਸਵਾਰ ਜ਼ਖਮੀ ਹੋਏ ਹਨ, ਉੱਥੇ ਹੀ ਮੋਟਰਸਾਈਕਲ ਵੀ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਇਸ ਸਾਰੇ ਹਾਦਸੇ ਦੀ ਇੱਕ ਰਾਹਗੀਰ ਵੱਲੋਂ ਵੀਡੀਓ ਵੀ ਬਣਾਈ ਗਈ ਹੈ, ਜਿਸ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਗੁਰਾਇਆ ਦੇ ਹੋਟਲ ਸਟੇਲਾ ਤੋਂ ਪਿੱਛੋਂ ਹੀ ਇੱਕ ਇੰਡੀਕਾ ਕਾਰ ਸਵਾਰ NRI ਜੋ ਮੋਟਰਸਾਈਕਲ ਨੂੰ ਸੜਕ ਤੇ ਹੀ ਆਪਣੀ ਗੱਡੀ ਦੇ ਅੱਗੇ ਘੜੀਸਦਾ ਹੋਇਆ ਗੁਰਾਇਆ ਮੁੱਖ ਚੌਂਕ ਤੱਕ ਲੈ ਕੇ ਆ ਰਿਹਾ ਹੈ ਅਤੇ ਸੜਕ ਤੇ ਚੰਗਿਆੜੇ ਵੀ ਨਿਕਲ ਰਹੇ ਹਨ, ਪਰ NRI ਵੱਲੋਂ ਕਾਰ ਨਹੀਂ ਰੋਕੀ ਜਾ ਰਹੀ, ਜਿਸ ਤੋਂ ਬਾਅਦ ਗੁਰਾਇਆ ਵਿੱਚ ਰਾਹਗੀਰਾਂ ਨੇ ਅਤੇ ਪੁਲਿਸ ਦੀ ਮਦਦ ਨਾਲ ਗੱਡੀ ਨੂੰ ਰੋਕਿਆ ਗਿਆ। ਕਾਰ ਹੇਠੋਂ ਮੋਟਰਸਾਈਕਲ ਨੂੰ ਕੱਢਿਆ ਗਿਆ, ਪਰ ਮੋਟਰਸਾਈਕਲ ਸਵਾਰ ਪਿੱਛੇ ਹੀ ਜ਼ਖਮੀ ਹਾਲਤ ਵਿੱਚ ਡਿੱਗੇ ਹੋਏ ਸਨ, ਜਿਨ੍ਹਾਂ ਨੂੰ ਐਸਐਸਐਫ ਦੀ ਟੀਮ ਨੇ ਲੋਕਾਂ ਦੀ ਮਦਦ ਨਾਲ ਸਿਵਲ ਹਸਪਤਾਲ ਫਿਲੌਰ ਵਿੱਚ ਦਾਖਲ ਕਰਵਾਇਆ ਹੈ। ਐਸਐਸਐਫ ਦੇ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ, ਰਾਹਗੀਰ ਤੋਂ ਮਿਲੀ ਸੂਚਨਾ ਅਨੁਸਾਰ ਐਸਐਸਐਫ ਟੀਮ ਨੇ ਹਾਦਸੇ ਵਾਲੀ ਜਗ੍ਹਾ ਤੇ ਪਹੁੰਚ ਕੇ ਦੇਖਿਆ ਕਿ ਦੋ ਮੋਟਰਸਾਈਕਲ ਸਵਾਰ ਜੋ ਕਿ ਹੋਟਲ ਸਟੇਲਾ ਦੇ ਸਾਹਮਣੇ ਗੰਭੀਰ ਰੂਪ ਵਿੱਚ ਜ਼ਖਮੀ ਹਾਲਤ ਵਿੱਚ ਮਿਲੇ, ਜਿਨ੍ਹਾਂ ਦਾ ਨਾਮ ਸੁਰਿੰਦਰ ਸਿੰਘ ਪੁੱਤਰ ਸੋਹਣ ਸਿੰਘ ਅਤੇ ਸੰਦੀਪ ਸਿੰਘ ਪੁੱਤਰ ਸੁਰਿੰਦਰ ਸਿੰਘ, ਜੋ ਕਿ ਦੋਨੋਂ ਗੁਰਾਇਆ ਤੋਂ ਆ ਰਹੇ ਸਨ, ਜਿਸ ਨੂੰ ਕਿ ਇੱਕ ਤੇਜ਼ ਰਫ਼ਤਾਰ ਟਾਟਾ ਇੰਡੀਕਾ ਕਾਰ ਨੇ ਇਹਨਾਂ ਨੂੰ ਹਿੱਟ ਕੀਤਾ, ਜਿਸ ਨੂੰ ਡਰਾਈਵਰ ਅਜੈਬ ਸਿੰਘ ਪੁੱਤਰ ਨਿਰੰਜਨ ਸਿੰਘ ਵਾਸੀ ਫਗਵਾੜਾ ਚਲਾ ਰਿਹਾ ਸੀ, ਜੋ ਇੰਗਲੈਂਡ ਤੋਂ ਆਇਆ ਹੈ, ਜਿਸ ਨੇ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ। ਇਸ ਗੱਡੀ ਵਿੱਚ ਦੂਸਰਾ ਵਿਅਕਤੀ ਤੀਰਥ ਸਿੰਘ ਸਨ of Pakhar Singh ਪਿੰਡ ਚਚਰਾੜੀ ਜ਼ਿਲ੍ਹਾ ਜਲੰਧਰ ਦਾ ਵੀ ਸਵਾਰ ਸੀ। ਟੀਮ ਨੇ ਮੌਕੇ ਤੇ ਪਬਲਿਕ ਦੀ ਸਹਾਇਤਾ ਨਾਲ ਸਰਕਾਰੀ ਗੱਡੀ ਰਾਹੀਂ ਦੋਨੋਂ ਜ਼ਖਮੀ ਵਿਅਕਤੀਆਂ ਨੂੰ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਫੋਨ ਰਾਹੀਂ ਸੂਚਿਤ ਕੀਤਾ ਗਿਆ। ਅਗਲੀ ਕਾਰਵਾਈ ਥਾਣਾ ਗੁਰਾਇਆ ਤੋਂ ਏਐਸਆਈ ਬਾਬਾ ਸਿੰਘ ਤਫਤੀਸ਼ ਕਰ ਰਹੇ ਹਨ।
ਪੰਪ ਤੋਂ ਨਿਕਲਿਆ ਸੀ ਤੇਲ ਪਵਾ ਕੇ ਤੇ ਇਹਨਾਂ ਦੀ ਗੱਡੀ ਮਗਰੋਂ ਆ ਰਹੀ ਸੀਗੀ। ਮੈਂ ਕਿਹਾ ਵੀ ਪਤਾ ਨਹੀਂ ਸ਼ਾਇਦ ਹੋਰ ਕੋਈ ਪ੍ਰੋਬਲਮ ਆ, ਤੇ ਜਦੋਂ ਦੇਖਿਆ ਤੇ ਮੋਟਰਸਾਈਕਲ ਨਾਲ ਘੜੀਸ ਹੁੰਦਾ ਆਉਂਦਾ ਸੀ, ਅੱਗ ਇਹ ਆ ਰਹੇ ਸੀਗੇ ਇਹ ਫਿਲੌਰ ਰੋਡ ਤੋਂ ਫਗਵਾੜੇ ਨੂੰ।
ਕਿੱਧਰੋਂ ਆ ਰਹੇ ਸੀ ਭਾਜੀ ਇਹ? ਅੱਛਾ ਜੀ।
ਤੇ ਪੰਪ ਦੇ ਕੋਲੋਂ ਇਦਾਂ ਹੀ ਮੈਂ ਦੇਖਿਆ ਤੇ ਇਹਨੀ ਗੱਡੀ ਰੋਕੀ ਵੀ ਆ, ਇਹਨੀ ਗੱਡੀ ਫੇਰ ਖਿੱਚ ਲਈ, ਕਹਿੰਦੇ ਵੀ ਖਰਿਆ ਟਾਇਰ ਪੈਂਚਰ ਹੋਇਆ।
ਅੱਛਾ ਜੀ।
ਤੇ ਅੱਗ ਐਨ ਪੂਰੀ ਨਿਕਲਦੀ ਆਉਂਦੀ ਸੀ। ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਪਰ ਰੁਕੇ ਨਹੀਂ ਇਹ।
ਬੰਦਾ ਮੋਹਰੇ ਆ ਗਿਆ, ਇੰਨਾ ਡਿਸਟੈਂਸ ਆ, ਮੈਂ ਕੀ ਕਰਦਾ ਫੇਰ?
ਤੁਹਾਡਾ ਨਾਮ ਕੀ ਹੈ? ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਆ ਰਿਹਾ ਆਪਣੇ ਅਰਜ਼ ਆ ਰਿਹਾ ਨਾ, ਤੇ ਵੈਸੇ ਨਾਮ ਮੇਰਾ ਨਾਲ ਲੋੜ ਨਹੀਂ ਕੋਈ, ਮੇਰੇ ਕੋਲ ਸਾਰਾ ਕੁਝ ਹੈ, ਲਾਇਸੈਂਸ ਹੈ, ਸਭ ਕੁਝ ਹੈ ਵਾ ਯੂਕੇ ਦਾ। ਅੱਜ ਆਏ ਆ, ਸੌਰੀ।
ਮੈਂ ਗੱਡੀ ਚਲਾਉਂਦਾ, ਮੋਹਰੇ ਬੰਦਾ ਆ ਗਿਆ।
ਐਕਸੀਡੈਂਟ ਹੋਇਆ ਕਿੱਦਾਂ ਇਹ?
ਮੈਨੂੰ ਕੀ ਪਤਾ ਕਿੱਦਾਂ ਹੋਇਆ, ਮੋਹਰੇ ਬੰਦਾ ਆ ਗਿਆ ਇੱਥੇ ਰਾਤ ਨੂੰ, ਤੁਹਾਨੂੰ ਕੀ ਦੀਦਾ ਕਿ ਮੈਨੂੰ? ਸੌਰੀ, ਮੈਂ ਬਾਹਰਲਾ ਯੂਕੇ ਦਾ ਜਵਾਬ ਦੇਣਾ ਨਾ, ਉਹ ਬੰਦਾ ਮੋਹਰੇ, sorry to say that everybody ਐਨੂੰ ਆਇਆ, ਐਨੂੰ ਆ ਗਿਆ, ਉਹਨੂੰ ਕੀ ਕਰੂਗਾ ਬੰਦਾ ਫੇਰ? ਇਹ ਤੁਸੀਂ ਆਪਣੀ ਗੌਰਮੈਂਟ ਨੂੰ ਦੱਸੋ।
ਸਰ, ਇਹ ਜੋ ਅੱਜ ਸਟੈਲਾ ਹੋਟਲ ਦੇ ਕੋਲ ਇਹ ਹਾਦਸਾ ਹੋਇਆ ਆ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਇਸ ਹਾਦਸੇ ਬਾਰੇ ਸਾਨੂੰ ਕਿਸੇ ਰਾਹਗੀਰ ਨੇ ਕਾਲ ਕੀਤੀ ਸੀ ਕਿ ਸਟੈਲਾ ਹੋਟਲ ਦੇ ਸਾਹਮਣੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਜਾ ਕੇ ਦੇਖਿਆ, ਦੋ ਪੇਸ਼ੈਂਟ ਸੀਗੇ ਜਿਹੜੇ ਕਿ ਜ਼ਖਮੀ ਹੋਏ ਸਨ, ਜੋ ਕਿ ਪਲੈਟੀਨਾ ਮੋਟਰਸਾਈਕਲ ਤੇ ਸਵਾਰ ਸੀ, ਜਿਨ੍ਹਾਂ ਨੂੰ ਕੋਈ ਇੰਡੀਕਾ ਕਾਰ ਵਾਲੇ ਦੋ ਜਵਾਨ ਉਹਨਾਂ ਨੂੰ ਹਿੱਟ ਕਰ ਗਏ ਤੇ ਉਹਨਾਂ ਦਾ ਮੋਟਰਸਾਈਕਲ ਵੀ ਨਾਲ ਘੜੀਸ ਕੇ ਲੈ ਗਏ।
ਤੇ ਸਰ, ਲੋਕਾਂ ਦੇ ਦੱਸਣ ਮੁਤਾਬਕ ਕਿ ਉਹ ਬੰਦੇ ਜਿਹੜੇ ਸੀਗੇ ਇੰਡੀਕਾ ਕਾਰ ਵਾਲੇ, ਉਹਨਾਂ ਨੇ ਕੋਈ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ?
ਹਾਂਜੀ, ERB ਸਾਡੀ ਜਿਹੜੀ ਆ, ERB ਚੱਲਦੀ ਆ, ਉਹਨਾਂ ਨੇ ਜਾ ਕੇ ਬੱਸ ਸਟੈਂਡ ਗੁਰਾਇਆਂ ਦੇ ਕੋਲ ਇਹਨਾਂ ਨੂੰ ਕਾਬੂ ਕੀਤਾ ਤੇ ਅਗਲੀ ਕਾਰਵਾਈ ਵਾਸਤੇ ਡਿਊਟੀ ਅਫਸਰ ASI Bawa Singh ਥਾਣਾ ਗੁਰਾਇਆਂ ਤੋਂ ਹਾਜ਼ਰ ਆਏ।
ਤੇ ਸਰ, ਜਿਹੜੇ ਜ਼ਖਮੀ ਜਵਾਨ ਸੀਗੇ, ਜਿਹੜੇ ਮੋਟਰਸਾਈਕਲ 'ਤੇ ਸਵਾਰ ਸੀਗੇ, ਉਹਨਾਂ ਨੂੰ ਸਰ ਫਿਰ ਕੀ ਫਸਟ ਏਡ ਦਿੱਤੀ ਗਈ ਕਿ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਕਿੱਦਾਂ ਲਿਜਾਇਆ ਗਿਆ ਜੀ?
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਪਬਲਿਕ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਬ੍ਰਦਰ ਨੂੰ, ਅਮਰਜੀਤ ਸਿੰਘ ਨੂੰ ਕਾਲ ਕੀਤੀ ਗਈ ਵੀ ਤੁਹਾਡੇ ਫਿਲੌਰ ਤੁਸੀਂ ਪਹੁੰਚੋ।
ਠੀਕ। ਤੇ ਸਰ, ਇਹ ਸਾਰੀ ਜਿਹੜੀ ਹਾਦਸੇ ਦੀ ਜਾਣਕਾਰੀ ਤੁਹਾਨੂੰ ਇਹ ਕਿੱਥੋਂ ਪ੍ਰਾਪਤ ਹੋਈ?
ਇਹ ਸਾਨੂੰ ਰਾਹਗੀਰ ਨੇ ਕਾਲ ਕੀਤੀ ਸੀ ਵੀ ਪਿੱਛੇ ਐਕਸੀਡੈਂਟ ਹੋਇਆ ਜੀ, ਅਸੀਂ ਤਾਂ ਉਸ ਮੌਕੇ ਤੇ ਪਹੁੰਚੇ ਹਾਂ।
ਠੀਕ ਹੈ, thank you sir.